हालेलुया, हालेलुया। तारीफ करेंगे सब जन परमेश्वर के नाम की, जोर से, जोर से, जोर से, हालेलुया। ਪਾਸਟਰ ਜੀ, ਇਸ ਸਿਸਟਰ ਦਾ ਨਾਮ ਰੂਪਾ ਹੈ। ਇਹ ਸਿਸਟਰ ਆਨੰਦ ਵਿਹਾਰ, ਝਬਾਲ ਰੋਡ, ਅੰਮ੍ਰਿਤਸਰ ਦੇ ਰਹਿਣ ਵਾਲੇ ਹਨ। ਇਹ ਸਿਸਟਰ ਅੱਜ ਆਪਣੇ ਜੀਵਨ ਦੀ ਬਹੁਤ ਵੱਡੀ ਗਵਾਹੀ ਦੇਣ ਜਾ ਰਹੇ ਹਨ। ਇਹਨਾਂ ਦੀ ਗਵਾਹੀ ਇਹ ਹੈ ਕਿ ਇਹਨਾਂ ਨੂੰ 2 ਸਾਲ ਤੋਂ ਥਾਇਰਡ ਸੀ। ਥਾਇਰਡ ਦੇ ਕਾਰਨ ਇਹ ਸਿਸਟਰ ਦਾ ਗਲਾ ਸੁੱਜ ਜਾਂਦਾ ਸੀ ਤੇ ਕੋਈ ਵੀ ਚੀਜ਼ ਖਾਂਦੇ ਤਾਂ ਕੁਝ ਵੀ ਖਾਣ ਜਾਂ ਪੀਣ ਲੱਗਿਆਂ ਕਾਫੀ ਦਰਦ ਹੁੰਦੀ ਸੀ। ਥਾਇਰਡ ਦੇ ਕਾਰਨ ਹੀ ਕਈ ਵਾਰ ਇਹਨਾਂ ਦਾ ਸਰੀਰ ਕੰਬਦਾ ਤੇ ਤੁਰਨ ਫਿਰਨ ਵਿੱਚ ਵੀ ਕਾਫੀ ਕਮਜ਼ੋਰੀ ਮਹਿਸੂਸ ਹੁੰਦੀ ਸੀ। ਇਸ ਸਿਸਟਰ ਨੇ ਡਾਕਟਰ ਨੂੰ ਦਿਖਾਇਆ ਤਾਂ ਉਹਨਾਂ ਨੇ ਇਹਨਾਂ ਨੂੰ ਮੈਡੀਸਿਨ ਦਿੱਤੀ, ਜੋ ਕਿ ਹਰ ਰੋਜ਼ ਖਾਲੀ ਪੇਟ ਖਾਣੀ ਹੁੰਦੀ ਸੀ। ਪਰ ਮੈਡੀਸਿਨ ਖਾਣ ਦੇ ਬਾਵਜੂਦ ਵੀ ਇਹਨਾਂ ਨੂੰ ਇਹ ਸਾਰੀਆਂ ਦਿੱਕਤਾਂ ਆਉਂਦੀਆਂ ਸੀ। ਇਹ ਸਿਸਟਰ ਦੀਆਂ ਦੋ ਬੇਟੀਆਂ, ਪਰ 2 ਸਾਲ ਤੋਂ ਜਦੋਂ ਵੀ ਇਹ ਸਿਸਟਰ ਬੇਬੀ ਪਲਾਨ ਕਰਦੇ ਤਾਂ ਥਾਇਰਡ ਕਰਕੇ ਇਹਨਾਂ ਦਾ ਮਿਸਕੈਰੇਜ ਹੋ ਜਾਂਦਾ ਸੀ। ਇਹ ਸਿਸਟਰ ਆਪਣੇ ਜੀਵਨ ਵਿੱਚ ਬਹੁਤ ਨਿਰਾਸ਼ ਹੋ ਚੁੱਕੇ ਸੀ। ਪਰ ਫਿਰ ਇੱਕ ਵਿਸ਼ਵਾਸੀ ਨੇ 2.5 ਮਹੀਨੇ ਪਹਿਲਾਂ ਇਹ ਸਿਸਟਰ ਨੂੰ ਪਰਮਜੀਤ ਸਹੋਤਾ ਮਿਨਿਸਟਰੀ ਬਾਰੇ ਦੱਸਿਆ। ਇਹ ਸਿਸਟਰ ਚਰਚ ਭਵਨ ਵਿੱਚ ਆਏ, ਗਵਾਹੀਆਂ ਸੁਣੀਆਂ, ਵਚਨ ਸੁਣੇ ਤਾਂ ਇਹਨਾਂ ਦਾ ਵਿਸ਼ਵਾਸ ਵਧਿਆ ਤੇ ਇਹ ਸਿਸਟਰ ਲਗਾਤਾਰ ਚਰਚ ਭਵਨ ਨਾਲ ਜੁੜੇ ਰਹੇ ਤੇ ਆਪਣੀ ਸਾਰੀ ਪ੍ਰੋਬਲਮ ਪ੍ਰਭੂ ਦੇ ਦਾਸ ਨੂੰ ਦੱਸੀ ਤਾਂ ਪ੍ਰਭੂ ਦੇ ਦਾਸ ਨੇ ਪ੍ਰੋਫੈਟਿਕ ਵਰਡ ਦਿੱਤੇ ਕਿ ਅੱਜ ਤੋਂ ਤੁਹਾਡਾ ਥਾਇਰਡ ਪੂਰੀ ਤਰ੍ਹਾਂ ਖਤਮ ਹੈ। ਇਹ ਸਿਸਟਰ ਨੇ ਪਾਸਟਰ ਜੀ ਦੇ ਉਹਨਾਂ ਪ੍ਰੋਫੈਟਿਕ ਵਰਡਸ ਨੂੰ ਪੂਰੇ ਵਿਸ਼ਵਾਸ ਨਾਲ ਗ੍ਰਹਿਣ ਕੀਤਾ। ਕੁਝ ਦਿਨਾਂ ਵਿੱਚ ਹੀ ਇਹ ਸਿਸਟਰ ਨੇ ਆਪਣੇ ਆਪ ਨੂੰ ਚੈੱਕ ਕੀਤਾ ਤਾਂ ਜੋ ਗਲਾ ਸੁੱਜ ਕੇ ਫੁੱਲ ਜਾਂਦਾ ਸੀ, ਉਹਦੀ ਸੋਜ ਘਟ ਗਈ ਤੇ ਖਾਣ ਪੀਣ ਲੱਗਿਆਂ ਵੀ ਜੋ ਦਰਦ ਹੁੰਦੀ ਸੀ, ਉਹ ਖਤਮ ਹੋ ਗਈ। ਥਾਇਰਡ ਕਾਰਨ ਇਹਨਾਂ ਦਾ ਜੋ ਸਰੀਰ ਕਈ ਵਾਰ ਜੋ ਕੰਬਣਾ ਸ਼ੁਰੂ ਹੁੰਦਾ ਸੀ, ਉਹ ਵੀ ਕੰਬਣਾ ਹਟ ਗਿਆ ਤੇ ਸਰੀਰਕ ਕਮਜ਼ੋਰੀ ਵੀ ਖਤਮ ਹੋ ਗਈ। ਡਾਕਟਰ ਦੁਆਰਾ ਦਿੱਤੀ ਮੈਡੀਸਿਨ ਵੀ ਇਹ ਸਿਸਟਰ ਨੇ ਖਾਣੀ ਬੰਦ ਕਰ ਦਿੱਤੀ। ਹੁਣ ਪੂਰੇ 2 ਮਹੀਨਿਆਂ ਤੋਂ, 2 ਮਹੀਨੇ ਤੇ 10 ਦਿਨ ਤੋਂ, 10 ਦਿਨ ਹੋ ਚੁੱਕੇ ਹਨ ਕਿ ਇਹ ਸਿਸਟਰ ਨੇ ਡਾਕਟਰ ਦੁਆਰਾ ਦਿੱਤੀ ਮੈਡੀਸਿਨ ਵੀ ਖਾਣੀ ਬੰਦ ਕਰ ਦਿੱਤੀ ਹੈ ਤੇ ਨਾ ਕੋਈ ਗਲੇ ਵਿੱਚ ਸੋਜ ਹੈ, ਨਾ ਦਰਦ ਹੈ ਤੇ ਨਾ ਸਰੀਰ ਵਿੱਚ ਕਮਜ਼ੋਰੀ ਹੈ। ਜੋ ਇਸ ਸਿਸਟਰ ਦੇ ਪ੍ਰੈਗਨੈਂਸੀ ਨਹੀਂ ਸੀ ਹੋ ਰਹੀ, ਹੁਣ ਇਹ ਸਿਸਟਰ 2 ਮਹੀਨਿਆਂ ਤੋਂ ਪ੍ਰੈਗਨੈਂਟ ਹਨ ਤੇ ਆਪਣੀ ਲਾਈਫ ਵਿੱਚ ਬਹੁਤ ਖੁਸ਼ ਹਨ। ਇਸ ਵੱਡੀ ਤੇ ਅਦਭੁਤ ਗਵਾਹੀ ਲਈ ਇਹ ਸਿਸਟਰ ਪਰਮੇਸ਼ਰ ਤੇ ਪਰਮੇਸ਼ਰ ਦੇ ਦਾਸ ਦਾਸੀ ਦਾ ਬਹੁਤ ਬਹੁਤ ਧੰਨਵਾਦ ਕਰਦੇ ਹਨ।